ਮਹਾਨ ਕੋਸ਼ ਦੀ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਹੋਵੇਗਾ ਮਾਮਲਾ ਦਰਜ, ਆਖਿਆ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਨੇ। ਲੰਬਾ ਸਮਾਂ ਬੇਅਦਬੀ ਦਾ ਇਨਸਾਫ ਲੈਣ ਦੇ ਲਈ ਕੀਤਾ ਗਿਆ ਵਿਦਿਆਰਥੀ, ਰਾਜਨੀਤਿਕ ਅਤੇ ਧਾਰਮਿਕ ਜਥੇਬੰਦੀਆਂ ਵੱਲੋਂ ਸੰਘਰਸ਼।
ਮੈਂ ਪਹਿਲਾਂ ਦੱਸ ਕੇ ਹਟਿਆ, ਪਟਿਆਲਾ ਸ਼ਹਿਰ ਤਾਂ ਬੇਅਦਬੀ ਦਾ ਸ਼ਹਿਰ ਹੀ ਬਣ ਕੇ ਰਹਿ ਗਿਆ। ਕਦੇ ਠੰਡੀ ਖੂਹੀ ਬੇਅਦਬੀ ਹੁੰਦੀ ਹੈ, ਕਦੇ ਥਾਪਰ ਕਾਲਜ ਦੀ ਢਾਉਣ ਨੂੰ ਫਿਰਦਾ ਕਾਰਪੋਰੇਸ਼ਨ। ਅੱਜ ਤਾਂ ਕਮਾਲ ਹੋ ਗਈ, ਪੰਜਾਬੀ ਯੂਨੀਵਰਸਿਟੀ ਤੇ ਸਭ ਤੋਂ ਪੜ੍ਹਿਆ ਲਿਖਿਆ ਵਰਗ ਪੜ੍ਹਾਉਂਦਾ ਵੀ ਤੇ ਪੜ੍ਹਦਾ ਵੀ ਹੈ, ਉਹਦੇ ਵਿੱਚ ਵੀ ਅੱਜ ਸੰਗਤਾਂ ਦਾ ਹਿਰਦਾ ਵਲੂੰਧਰਿਆ ਗਿਆ, ਜਦ ਉਰੇ ਮਹਾਨ ਕੋਸ਼ ਦੀ ਨਾ ਤਾਂ ਉਹਦਾ ਅੰਗੀਠਾ ਸਾਹਿਬ ਬਣਾ ਕੇ ਸੰਸਕਾਰ ਕੀਤਾ ਗਿਆ, ਨਾ ਜਲ ਪ੍ਰਵਾਹ ਕੀਤਾ ਗਿਆ। ਜਦ ਕਿ ਮੈਨੂੰ ਜਿੰਨਾ ਪਤਾ ਲੱਗਿਆ ਧਾਰਮਿਕ ਬੰਦਿਆਂ ਤੋਂ ਕਿ ਇਹਨੂੰ ਕਿਸੇ ਧਾਰਮਿਕ ਸੰਪਰਦਾ ਜਾਂ ਕੋਈ ਜਥੇਬੰਦੀ ਹੀ ਇਹਦਾ ਉਹ ਸੰਸਕਾਰ ਕਰ ਸਕਦੇ ਆ ਜਾਂ ਇਹਦਾ ਜੋ ਵੀ ਮਰਿਆਦਾ ਬਣੀ ਹੋਈ ਉਹ ਕਰ ਸਕਦੀ ਹੈ। ਪਰ ਅੱਜ ਉਰੇ ਬਹੁਤ ਵੱਡਾ ਜਦੋਂ ਸਾਨੂੰ ਪਤਾ ਲੱਗਿਆ, ਮੈਂ ਵੀ ਤੇ ਬਾਕੀ ਹੋਰ ਪੋਲੀਟੀਕਲ ਪਾਰਟੀ ਨੁਮਾਇੰਦੇ ਵੀ ਪਹੁੰਚੇ ਨੇ, ਧਾਰਮਿਕ ਨੁਮਾਇੰਦੇ ਪਹੁੰਚੇ ਨੇ, ਸਾਰਿਆਂ ਨੇ ਅੱਜ ਜਿੱਥੇ ਇੱਥੇ ਸਾਡੇ ਵਿਦਿਆਰਥੀ ਵਿੰਗ ਐਸਓਏ ਦੀ ਲੀਡਰਸ਼ਿਪ ਨੇ ਵੀ ਲੜਾਈ ਲੜੀ ਹੈ ਤੇ ਬਾਕੀ ਹੋਰ ਜਥੇਬੰਦੀਆਂ ਵੀ ਨੇ ਵਿੱਚ, ਜਾਦੂ ਹੋਰੀਂ ਨੇ, ਹੋਰ ਨੇ, ਸਾਰਿਆਂ ਨੇ ਲੜ ਕੇ ਲੜਾਈ ਲੜੀ ਹੈ। ਤਾਂ ਅੱਜ ਮੈਂ ਸਾਰਿਆਂ ਨੂੰ ਇਸ ਅੱਜ ਹੋਏ ਪੰਥਕ ਸੰਘਰਸ਼ ਤੇ ਲੋਕ ਸੰਘਰਸ਼ ਦੀ ਵਧਾਈ ਦੇਣਾ ਚਾਹੁੰਦਾ ਕਿ ਤੁਹਾਡੇ ਸਾਰਿਆਂ ਦੇ ਸੰਘਰਸ਼ ਤੇ ਰੋਹ ਨੂੰ ਦੇਖਦੇ ਹੋਏ ਅੱਜ ਪੰਜਾਬੀ ਯੂਨੀਵਰਸਿਟੀ ਪ੍ਰਸ਼ਾਸਨ ਦੇ ਖਿਲਾਫ ਥੋੜ੍ਹੀ ਦੇਰ ਨੂੰ ਜਨਤਕ ਹੋ ਜਾਊਗਾ ਵੀ ਪਰਚਾ ਦਰਜ ਕੀਤਾ ਪਟਿਆਲਾ ਪੁਲਿਸ ਨੇ। ਚਲੋ, ਮੈਂ ਇਸ ਗੱਲ ਤੇ ਪਟਿਆਲਾ ਪੁਲਿਸ ਦਾ ਵੀ ਧੰਨਵਾਦੀ ਹਾਂ ਤੇ ਪ੍ਰਸ਼ਾਸਨ ਦੀ ਮੈਂ ਇਸ ਗੱਲ ਤੇ ਤਨਦੇਹੀ ਨਾਲ ਸਿਫਤ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਬੇਅਦਬੀ ਨੂੰ ਸੰਜੀਦਾ ਲੈਂਦੇ ਹੋਏ ਐਸਐਸਪੀ ਸਾਹਿਬ ਨੇ, ਐਸਪੀ ਸਾਹਿਬ ਨੇ, ਚੀਮਾ ਸਾਹਿਬ ਆਏ ਸੀ, ਟਿਵਾਣਾ ਸਾਹਿਬ ਆਏ ਨੇ, ਜਿੰਨੇ ਵੀ ਬਰਾੜ ਦੇ ਐਸਐਚਓ ਨੇ ਇੱਥੇ, ਸਾਰਿਆਂ ਨੇ ਵਿਸ਼ਵਾਸ ਦਵਾਇਆ ਤੇ ਉਹਨਾਂ ਨੇ ਸੀਮਤ ਸਮੇਂ ਦੇ ਵਿੱਚ ਪਰਚਾ ਦਰਜ ਕਰਕੇ ਕਮੇਟੀ ਵੱਲੋਂ, ਜਿਹੜੇ ਵਿਦਿਆਰਥੀ ਕਮੇਟੀ ਬਣੀ ਹੈ, ਉਹ ਸਾਰਿਆਂ ਵੱਲੋਂ ਪਰਚਾ ਦਰਜ ਕਰਕੇ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ। ਪਰ ਹਜੇ ਵੀ ਵਿਦਿਆਰਥੀਆਂ ਦੀ ਮੰਗ ਹੈ, ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਹੋਰ ਕੁਤਾਹੀਆਂ ਕੀਤੀਆਂ ਨੇ, ਉਹਦਾ ਮੈਨੂੰ ਲੱਗਦਾ ਸ਼ਾਇਦ ਸੰਘਰਸ਼ ਅਲੱਗ ਤੌਰ ਤੇ ਯੂਨੀਵਰਸਿਟੀ ਚੱਲਦਾ ਰਹੂਗਾ, ਪਰ ਕਾਨੂੰਨੀ ਕਾਰਵਾਈ ਹੋਈ ਹੈ ਤੇ ਸਾਰਿਆਂ ਦੀ ਥੋੜ੍ਹੀ ਜਿੱਤ ਹੋਈ ਹੈ। ਜਿਹੜੇ ਜੈਕਾਰੇ ਅੱਜ ਉੱਥੇ ਵੱਜੇ ਸੀ ਪੰਜਾਬੀ ਯੂਨੀਵਰਸਿਟੀ ਗੇਟ ਤੋਂ, ਦੇਗ ਤੇਗ ਫਤਿਹ ਪੰਥ ਕੀ ਜੀਤ ਤੇ ਝੂਲਤੇ ਨਿਸ਼ਾਨ ਹੈ ਪੰਥ ਮਹਾਰਾਜ ਕੇ, ਅੱਜ ਉਹ ਗੁਰੂ ਸਾਹਿਬ ਦੇ ਦਰਗਾਹ ਦੇ ਵਿੱਚ, ਗੁਰੂ ਸਾਹਿਬ ਦੇ ਫਲਸਫੇ ਦੇ ਸਿਧਾਂਤ ਦੇ ਵਿੱਚ ਅੱਜ ਮਨਜ਼ੂਰ ਹੋਏ ਨੇ। ਤੇ ਆਹ ਜਿਹੜਾ ਪਰਚਾ ਦਰਜ ਹੋਇਆ, ਸਾਰੇ ਪਟਿਆਲੇ ਨੂੰ ਵਧਾਈਆਂ। ਤੇ ਜਿਹੜਾ ਧਰਮ ਸਥਾਨ ਬਚਾਓ ਅੰਦੋਲਨ ਚੱਲ ਰਿਹਾ, ਦਾਸ ਵੀ ਉਹਦੇ ਵਿੱਚ ਸ਼ਿਰਕਤ ਕਰ ਰਿਹਾ ਹੈ, ਉਹ ਤੇ ਵੀ ਅਜੇ ਆਪਾਂ ਲੜਾਈ ਲੜ ਰਹੇ ਹਾਂ। ਅਜੇ ਉਹ ਜਿਹੜਾ ਪਟਵਾਰੀ ਆ ਉੱਥੇ ਹਰਬੰਸ, ਉਹਨੂੰ ਵੀ ਅਜੇ ਪੰਥ ਕਚਹਿਰੀ 'ਚ ਲੈ ਕੇ ਆਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂਦਾ ਉਹ ਪ੍ਰੋਪਰਲੀ ਉਹਨੂੰ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ ਗਿਆ।
ਉਹਦੇ ਵਿੱਚ ਯੂਨੀਵਰਸਿਟੀ ਦੇ ਕੁਝ ਪ੍ਰੋਫੈਸਰਸ ਨੇ ਵੀ ਆ ਕੇ ਆਪਣੇ ਵਿਚਾਰ ਰੱਖੇ। ਹੁਣ ਅਸੀਂ ਇਹਨਾਂ ਦੀ ਇੱਕ ਸੱਤ ਮੈਂਬਰੀ ਕਮੇਟੀ ਹੈ, ਉਹ ਸਾਨੂੰ ਆਪਣੀ ਰਿਪਰੈਜ਼ੈਂਟੇਸ਼ਨ ਦੇਣ ਲੱਗੀ ਹੈ। ਉਹਦੇ ਮੁਤਾਬਕ ਬਣਦੀ FIR ਦਾਂਗੇ, ਕਾਰਵਾਈ ਦਾਂਗੇ ਔਰ ਕੱਲ ਨੂੰ ਪ੍ਰੋਪਰ ਜਿਹੜੇ ਸਿੰਘ ਸਾਹਿਬਾਨ ਆਣਗੇ, ਅਰਦਾਸ ਕਰਕੇ ਮਰਿਆਦਾ ਦੇ ਵਿੱਚ ਜੋ ਇੱਕ ਜਿਹਨੂੰ ਮਤਲਬ ਕੋਈ ਵੀ ਜਿਹੜਾ ਇੱਕ ਧਾਰਮਿਕ ਗ੍ਰੰਥ ਹੈ ਜਾਂ ਪੋਥੀ ਹੈ, ਉਹਨੂੰ ਜੋ ਉਹਦੀ ਮਰਿਆਦਾ ਮੁਤਾਬਕ ਉਹਦਾ ਜਿਹੜਾ ਸੰਸਕਾਰ ਕੀਤਾ ਜਾਂਦਾ ਬਣਦਾ, ਉਹਨੂੰ ਪ੍ਰੋਪਰ ਉਸ ਮਰਿਆਦਾ 'ਚ ਉਹਨੂੰ ਕੀਤਾ ਜਾਵੇਗਾ ਐਂਡ ਇਹਦੇ ਵਿੱਚ ਪ੍ਰੋਪਰ ਧਿਆਨ ਰੱਖਿਆ ਜਾਊਗਾ। ਔਰ ਜਿਹੜੇ ਬੰਦਿਆਂ ਨੇ ਗਲਤੀ ਕੀਤੀ ਹੈ ਔਰ ਜਿਹੜੇ ਬੰਦਿਆਂ ਨੇ ਇਹਨਾਂ ਚੀਜ਼ਾਂ ਨੂੰ, ਧਾਰਮਿਕ ਮਰਿਆਦਾ ਨੂੰ ਨਹੀਂ ਮੰਨਿਆ, ਉਹਨਾਂ ਦੇ ਮੁਤਾਬਕ ਜੋ ਬਣਦੀ ਕਾਰਵਾਈ ਹੈ।